ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਕਹਿ ਦਿੰਨਾ ਵੀ ਮੈਂ ਕਿਹਨੂੰ ਕਹਿਣ ਲੱਗਾ। ਨਹਾਤੀ ਧੋਤੀ ਰਹਿ ਗਈ, ਮੂੰਹ ਤੇ ਮੱਖੀ ਬਹਿ ਗਈ, ਕਿਸਾਨ ਆਗੂ ਦਲਾਲ। ਮਸਾਂ ਸੱਪ ਨਿਕਲਿਆ ਸੀ, ਉਹ ਦੁਬਾਰਾ ਪਟਾਰੇ ਵਿੱਚ ਪੈ ਗਿਆ। ਹੁਣ ਕੀ ਕਰਨ ਵਿਚਾਰੇ? ਮਤਲਬ ਜਿਹੜੀ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਂਦੀ ਸੀ, ਉਹ ਵਾਪਸ ਲੈ ਲਈ, ਕਿਉਂਕਿ ਪਤਾ ਲੱਗ ਗਿਆ ਵੀ ਵਿਰੋਧ ਹੋ ਗਿਆ, ਉਹ ਵਾਪਸ ਲੈ ਲਈ। ਹੁਣ ਇਹਨਾਂ ਨੇ ਝੰਡੇ ਚੱਕ ਲਏ ਸੀ, ਟਰਾਲੀਆਂ ਤੇ ਤਰਪਾਲਾਂ ਪਾ ਲਈਆਂ ਸੀ, ਤਰਪਾਲਾਂ ਪਾਈਆਂ ਰਹਿ ਗਈਆਂ ਜਾਂ ਡਰ ਗਏ ਵੀ ਹੁਣ ਫੇਰ ਨਾ ਕਿਤੇ ਚੋਰੀ ਹੋ ਜਾਣ ਟਰਾਲੀਆਂ ਕਿਤੇ, ਤੇ ਹੁਣ ਠੰਡੇ ਜਿਹੇ ਹੋ ਕੇ ਬਹਿ ਗਏ। ਹੁਣ ਸੱਪ ਨਵਾਂ ਕੱਢਣਗੇ। ਮਤਲਬ ਪੈਸੇ ਆਉਣ ਵਾਸਤੇ ਰਾਹ ਖੁੱਲ੍ਹਿਆ ਸੀ ਇੱਕ, ਵੀ ਸੌਦਾ ਸੂਦਾ ਕਰਾਂਗੇ, 20-30 ਕਰੋੜ ਬਣਾ ਕੇ ਇੰਨੇ ਇਲੈਕਸ਼ਨ ਆਜੂ ਨੇੜੇ, ਜਾਣੀ ਕਿ ਇਹ ਚੱਲਿਆ ਨਹੀਂ ਹੁਣ ਚਾਰਾ। ਤੇ ਹੁਣ ਕੀ ਕਰਨਗੇ? ਹੁਣ ਕਹਿੰਦੇ ਸ਼ੰਭੂ ਬਾਰਡਰ ਵੱਲ ਦੁਬਾਰਾ ਤਿਆਰੀ ਹੈ ਜਾਣ ਦੀ, ਤੇ ਹੁਣ ਦੋ ਤਿੰਨ ਇਸ਼ੂ ਹੋਰ ਲੈ ਕੇ ਆਉਣਗੇ। ਉਹ ਇਸ਼ੂ ਹਲੇ ਰਾਜ਼ ਰੱਖਣੇ ਨੇ, 2-4 ਦਿਨ ਠਹਿਰ ਕੇ ਦੱਸੂ, ਤੁਸੀਂ ਕਿਆਸ ਰਾਈ ਲਾਇਓ ਵੀ ਉਹ ਇਸ਼ੂ ਕੀ ਹੋਣਗੇ। ਹੁਣ ਇਹ ਬੇੜੀਆਂ 'ਚ ਵੱਟੇ ਪਾਉਣ ਵਾਸਤੇ ਵੱਟੇ ਇਕੱਠੇ ਕਰੀ ਜਾਂਦੇ ਆ। ਹੁਣ ਇਹ ਸਾਰੀਆਂ ਪਾਰਟੀਆਂ ਕੋਲੇ ਗੇੜੇ ਗੂੜੇ ਮਾਰਨੇ ਸ਼ੁਰੂ ਕਰਤੇ ਇਹਨਾਂ ਨੇ। ਸਭ ਤੋਂ ਪਹਿਲਾਂ ਗਏ ਇਹ ਬੀਜੇਪੀ ਕੋਲੇ, ਕਿਉਂਕਿ ਜਿਹੜਾ ਜਗਜੀਤ ਸਿੰਘ ਡੱਲੇਵਾਲ ਹੈ ਨਾ, ਬੀਜੇਪੀ ਦੇ ਇਕੱਠ ਵਿੱਚ ਬੈਠਾ, ਉਹਦੀ ਫੋਟੋ ਇੱਕ ਵਾਇਰਲ ਹੋਈ ਹੈ। ਇਹ ਹੁਣ ਤੁਸੀਂ ਦੱਸਿਓ ਵੀ ਕਿੱਥੇ ਬੈਠਾ, ਕਿਹੜੇ ਇਕੱਠ ਵਿੱਚ ਗਿਆ ਉਹ, ਇਹ ਤੁਸੀਂ ਦੱਸਣਾ। ਮੈਂ ਤਾਂ ਹੁਣ ਗੱਲ ਕਹਿਣੀ ਸੀ, ਕਹਿਤੀ। ਤੇ ਉਹ ਇਕੱਠ ਵਿੱਚ ਕਿਉਂ ਗਏ? ਕਿਉਂਕਿ ਸਾਰੀਆਂ ਜਥੇਬੰਦੀਆਂ ਦਾ ਇਹ ਇੱਕੋ ਹੀ ਦਲਾਲ ਹੈ ਸੌਦਾ ਸੂਦਾ ਕਰਨ ਵਾਸਤੇ। ਇਹਨੂੰ ਅਕਲ ਵਧੀਆ ਵੀ ਕਿਵੇਂ ਤੋੜ ਭੰਨ ਕਰਕੇ ਕਿੰਨੇ ਕਰੋੜ ਮੰਗਣਾ ਹੈ, ਕਿੰਨੇ ਕਰੋੜ 'ਚ ਸੌਦਾ ਤੈਅ ਹੋਊਗਾ, ਵੀ ਕਿੰਨੇ ਕਿੰਨੇ ਕਰੋੜ ਸਾਰਿਆਂ ਨੂੰ ਵੰਡਣਾ ਹੈ, ਇਹਨੂੰ ਵਧੀਆ ਪਤਾ ਹੈ। ਪਹਿਲਾਂ ਤਾਂ ਗਏ ਬੀਜੇਪੀ ਕੋਲੇ। ਬੀਜੇਪੀ ਵਾਲੇ ਹੁਣ ਥੋੜ੍ਹੇ ਜਿਹੇ ਜ਼ਿਆਦਾ ਕਹਿ ਲਈਏ ਪਾਵਰ ਵਿੱਚ ਨੇ, ਉਹ ਇਹ ਸਮਝੀ ਬੈਠੇ ਨੇ ਵੀ ਸਰਕਾਰ ਤਾਂ ਸਾਡੀ ਆਈ ਲੈ ਪੰਜਾਬ 'ਚ, ਹੁਣ ਤਾਂ ਅਸੀਂ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ, ਐਂ ਬੈਠੇ ਨੇ ਉਹ। ਤੇ ਚਲੋ ਬਣ ਜੂਗੀ, ਜੇ ਬਣ ਜੂ ਤਾਂ ਮੇਰੇ ਵਰਗੇ ਨੂੰ ਵੀ ਕੁਛ ਮਾੜਾ ਮੋਟਾ ਮਿਲ ਜੂਗਾ, ਮੈਂ ਵੀ ਮਾੜਾ ਮੋਟਾ ਕੋਈ ਕਿਤੇ ਕੋਈ ਕੰਮ ਕਰ ਲਾਂਗੇ, ਪਤਾ ਹੀ ਹੈ ਲੋਕਾਂ ਨੂੰ।
ਤੇ ਉਹ ਕਹਿੰਦੇ ਵੀ ਨਾ, ਅਸੀਂ ਨਹੀਂ ਤੁਹਾਡੇ ਨਾਲ ਗੱਲਬਾਤ ਕਰਦੇ। ਉੱਥੋਂ ਮੁੜ ਆਏ। ਹੁਣ ਕੱਲ੍ਹ ਮੈਨੂੰ ਪਤਾ ਲੱਗਿਆ, ਕਹਿੰਦੇ ਦਿੱਲੀ ਨੂੰ ਚਾਲੇ ਪਾਉਣੇ ਸੀ ਰਾਹੁਲ ਗਾਂਧੀ ਕੋਲ, ਤੇ ਰਾਹੁਲ ਗਾਂਧੀ ਨੇ ਪਹਿਲਾਂ ਹੀ ਕਹਿ ਤਾ, ਕਹਿੰਦਾ ਵੀ ਨਾ, ਅਸੀਂ ਤਾਂ ਸਰਕਾਰ ਇਕੱਲੇ ਬਣਾਵਾਂਗੇ, ਅਸੀਂ ਨਹੀਂ ਕਿਸੇ ਦੀ ਗੱਲਬਾਤ ਸੁਣਦੇ। ਇਹਨਾਂ ਨੇ ਮੰਗਿਆ ਹੋਣਾ ਵੀ 20 ਕਰੋੜ ਦਿਓ ਇੱਕ ਬੰਦੇ ਨੂੰ, ਤੇ ਹੁਣ 40 ਬੰਦੇ ਨੇ, ਕਿੰਨੇ ਕਰੋੜ ਹੋ ਗਿਆ? ਉਹ ਕਹਿੰਦੇ ਨਾ, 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 ਇੰਨੇ ਕਰੋੜ ਨਹੀਂ, ਇੱਕ ਬੰਦੇ ਨੂੰ 1 ਕਰੋੜ ਦੇਵਾਂਗੇ, ਤੁਸੀਂ 40 ਬੰਦੇ ਹੋ, 40 ਕਰੋੜ ਲੈ ਲਓ। ਗੱਲ ਬਣੀ ਨਹੀਂ। ਤੇ ਫੇਰ ਇਹ ਗਏ ਭਗਵੰਤ ਮਾਨ ਕੋਲ। ਭਗਵੰਤ ਮਾਨ ਕਹਿੰਦਾ ਮੇਰੀ ਸਰਕਾਰ ਆਵੇ ਨਾ ਆਵੇ, ਮੈਂ ਤੁਹਾਡੂੰ ਮੂੰਹ ਨਹੀਂ ਲਾਉਣਾ। ਉਹਨੇ ਇਹ ਕਹਿਤਾ। ਉਹ ਕਹਿੰਦਾ ਲੋਕ ਤਾਂ ਕਹਿੰਦੇ ਵੀ ਸਰਕਾਰ ਆਉਣੀ ਨਹੀਂ ਭਗਵੰਤ ਮਾਨ ਦੀ, ਕਹਿੰਦਾ ਅਸੀਂ ਪੈਸੇ ਤੁਹਾਨੂੰ ਕਿਉਂ ਦੇਈਏ? ਉਹਨੇ ਸਿੱਧਾ ਕਹਿਤਾ। ਤੇ ਫੇਰ ਗਏ ਇਹ ਇਆਲੀ ਵਰਗਿਆਂ ਕੋਲ, ਜਿਹੜੇ ਨਵਾਂ ਧੜਾ, ਬਾਗੀ ਧੜਾ ਬਾਦਲਾਂ ਦਾ। ਉਹ ਕਹਿੰਦੇ ਸਾਡਾ ਹਜੇ ਗੋਲਕਾਂ ਤੇ ਕਬਜ਼ਾ ਹੋਇਆ ਨਹੀਂ ਚੰਗੀ ਤਰ੍ਹਾਂ, ਜਦੋਂ ਗੋਲਕਾਂ ਤੇ ਕਬਜ਼ਾ ਹੋ ਗਿਆ ਉਦੋਂ ਦੇਵਾਂਗੇ ਪੈਸੇ, ਉਦੋਂ ਲੈ ਲਿਓ, ਹਲੇ ਵੇਟ ਕਰੋ। ਉਧਰੋਂ ਵੀ ਮੁੜ ਆਏ। ਫੇਰ ਗਏ ਸੁਖਬੀਰ ਬਾਦਲ ਕੋਲੇ। ਸੁਖਬੀਰ ਬਾਦਲ ਕਹਿੰਦਾ ਜੇ ਬੀਜੇਪੀ ਵਾਲੇ ਮੰਨਣਗੇ ਗੱਠਜੋੜ ਕਰਨ ਵਾਸਤੇ, ਮੈਂ ਪੈਸੇ ਫੇਰ ਦਿਊਂ। ਮਤਲਬ ਸੁਖਬੀਰ ਬਾਦਲ ਕਹਿੰਦਾ ਵੀ ਮੇਰਾ ਗੱਠਜੋੜ ਕਰਾਓ ਬੀਜੇਪੀ ਨਾਲ, ਵੀ ਫੇਰ ਮੈਂ ਪੈਸੇ ਦਊਂ, ਫਿਰ ਜਿੰਨੇ ਮਰਜ਼ੀ ਲੈ ਲਓ। ਉਹ ਕਹਿੰਦਾ ਵੇਟ ਕਰੋ, ਜਦੋਂ ਗੱਠਜੋੜ ਹੋਊਗਾ ਫੇਰ ਪੈਸੇ ਦਊਂ। ਅੱਛਾ, ਹੁਣ ਇਹ ਚਾਰ ਚੁਫੇਰੇ ਗੇੜੇ ਗੂੜੇ ਕੱਢ ਕੇ ਹੁਣ ਇਹਨਾਂ ਨੇ ਟਰਾਲੀਆਂ ਤੋਂ ਤਰਪਾਲਾਂ ਖੋਲ੍ਹਤੀਆਂ। ਹੁਣ ਵਿਉਂਤਬੰਦੀ ਬਣਾ ਰਹੇ ਨੇ ਵੀ ਹੁਣ ਸੱਪ ਨਵਾਂ ਕੀ ਕੱਢੀਏ। ਜਿਹੜਾ ਉਹ ਸੱਪ ਨਵਾਂ ਕੱਢਣਾ, ਉਹ ਮੈਂ ਵੀ ਹਲੇ ਦੱਸਣਾ ਨਹੀਂ, ਮੈਂ ਵੀ ਠਹਿਰ ਕੇ ਦੱਸੂੰ। ਉਦੋਂ ਪਹਿਲਾਂ ਇਹਨਾਂ ਦੇ ਪੈਣਗੀਆਂ ਜੁੱਤੀਆਂ, ਦੋ ਚਾਰ ਦੇ ਜੁੱਤੀਆਂ ਪੈਣਗੀਆਂ। ਇਹ ਗੱਲ ਮੇਰੀ ਲਿਖ ਲਿਓ। ਇੱਕ ਹਫ਼ਤਾ, 2 ਹਫ਼ਤੇ, ਵੱਧ ਤੋਂ ਵੱਧ ਮਹੀਨਾ, ਇਹਨਾਂ ਕਿਸਾਨ ਆਗੂਆਂ ਦੇ ਪੈਣਗੀਆਂ ਜੁੱਤੀਆਂ। ਫਿਰ ਉਦੋਂ ਬਾਅਦ ਮੈਂ ਦੱਸੂੰ ਵੀ ਇਹ ਰਾਜ਼ ਕੀ ਸੀ, ਜੁੱਤੀਆਂ ਕਿਉਂ ਪਈਆਂ। ਸਸਪੈਂਸ ਕਹਿੰਦੇ ਹੁੰਦੇ ਆ ਪਤਾ ਨਹੀਂ ਇੰਗਲਿਸ਼ ਦੇ ਵਿੱਚ, ਉਹ ਰੱਖਣਾ ਹਲੇ। ਹੁਣ ਮੈਂ ਇਹ ਗੱਲ ਕਿਉਂ ਕੀਤੀ ਹੈ? ਮੈਂ ਗੱਲ ਤਾਂ ਕੀਤੀ ਹੈ, ਉਹ ਜਿਵੇਂ ਜਿਹੜਾ ਪਾਣੀ ਵਾਲੇ ਹੱਡ ਤੇ ਬਲਦ ਨਹੀਂ ਜੋੜਿਆ ਹੁੰਦਾ ਸੀਗਾ, ਜਿਹੜਾ ਹਲਟ ਦੇ ਨਾਲ ਪਾਣੀ ਕੱਢਦੇ ਹੁੰਦੇ ਸੀ ਖੂਹ ਦੇ ਵਿੱਚੋਂ, ਬਲਦ ਜੋੜਿਆ ਹੁੰਦਾ ਸੀ, ਉਹਦੀਆਂ ਅੱਖਾਂ ਕਿਉਂ ਬੰਨ੍ਹਦੇ ਹੁੰਦੇ ਸੀ? ਵੀ ਉਹਨੂੰ ਭੁਲੇਖਾ ਪਿਆ ਵੀ ਮੈਂ ਤਾਂ ਦੂਰ ਤੁਰਿਆ ਜਾਂਦਾ, ਉਹ ਘੁੰਮਦਾ ਉੱਥੇ ਹੀ ਹੁੰਦਾ ਸੀ। ਜੇ ਅੱਖਾਂ ਖੋਲ੍ਹਦੇ ਸੀ ਤਾਂ ਉਹ ਖੜ੍ਹ ਜਾਂਦਾ ਸੀ, ਅੱਖਾਂ ਬੰਨ੍ਹ ਕੇ ਡੰਡਾ ਮਾਰਦੇ ਸੀ ਉਹਦੇ, ਉਹ ਤੁਰਿਆ ਜਾਂਦਾ ਸੀ। ਉਹਨੂੰ ਭੁਲੇਖਾ ਇਹ ਸੀ ਵੀ ਮੈਂ ਤਾਂ ਦੂਰ ਤੁਰਿਆ ਜਾਂਦਾ, ਤਾਂ ਅੱਖਾਂ ਬੰਨ੍ਹਦੇ ਸੀ। ਜਾਣੀ ਕਿ ਘੁੰਮੀ ਇਹ ਪੰਜਾਬ 'ਚ ਹੀ ਜਾਂਦੇ ਐ। ਮਤਲਬ ਕਹਿਣ ਦਾ ਵੀ ਜਿਹੜੀ ਮਰਜ਼ੀ ਪਾਰਟੀ ਕੋਲੇ ਜਾਣ, ਬੇੜਾ ਗਰਕ ਇਹਨਾਂ ਨੇ ਪੰਜਾਬ ਦਾ ਹੀ ਕਰਨਾ ਹੈ। ਕਿਸਾਨਾਂ ਨੂੰ ਕਹਿਣਗੇ ਤੁਹਾਡੀਆਂ ਜ਼ਮੀਨਾਂ ਨੱਪੀਆਂ ਜਾਣਗੀਆਂ। ਹੁਣ ਕਿਸਾਨਾਂ ਨੇ ਵੀ ਯਕੀਨ ਨਹੀਂ ਕਰਨਾ ਵੀ ਉਹ ਜਿਹੜੀ ਸਕੀਮ ਸੀ ਉਹ ਤਾਂ ਵਾਪਸ ਲੈ ਲਈ ਸਰਕਾਰ ਨੇ। ਫਿਰ ਕਹਿਣਗੇ ਤੁਸੀਂ ਕਰਜ਼ੇ ਚੱਕ ਲਓ, ਮਾਫ ਕਰਾਵਾਂਗੇ। ਉਹ ਕਰਜ਼ੇ ਮਾਫ ਨਹੀਂ ਕਰਾਏ, ਉਹ ਵੀ ਅੱਕ ਗਏ। ਹੁਣ 800 ਬੰਦਾ ਮਰਵਾਤਾ ਧਰਨੇ ਵਿੱਚ, ਉਹਦਾ ਕੋਈ ਸਰਕਾਰ ਵੱਲੋਂ ਮਿਲਿਆ ਨਹੀਂ। ਕਹਿੰਦੇ ਰਹੇ ਤੁਹਾਨੂੰ ਪੈਨਸ਼ਨਾਂ ਲੱਗਣਗੀਆਂ, ਕੋਈ ਪੈਨਸ਼ਨ ਨਹੀਂ ਲੱਗੀ, ਉਹ ਵੀ ਅੱਕ ਗਏ ਹੁਣ। ਜਾਣੀ ਕਿ ਇਹ ਨਾ ਜਿਵੇਂ ਉਹ ਹਲਟ ਵਾਲਾ ਬਲਦ ਜੋੜਿਆ ਹੁੰਦਾ ਅੱਖਾਂ ਬੰਨ੍ਹ ਕੇ, ਤੇ ਇਹ ਲੋਕਾਂ ਨੂੰ ਬੇਵਕੂਫ ਬਣਾ ਕੇ ਪੰਜਾਬ 'ਚ ਹੀ ਘੁਮਾਈ ਜਾਂਦੇ ਆ, ਪੰਜਾਬ ਦਾ ਹੀ ਨੁਕਸਾਨ ਕਰਾਈ ਜਾਂਦੇ ਆ। ਹੁਣ ਜਿਹੜਾ ਨਵਾਂ ਸੱਪ ਕੱਢਣਗੇ ਇਹ, ਇਹਦੇ ਬਾਰੇ ਦੱਸੂਗਾ ਹਲੇ, ਤੇ ਥੋੜ੍ਹਾ ਜਿਹਾ ਧੀਰਜ ਰੱਖਿਓ, ਐਵੇਂ ਫੋਨ ਨਾ ਕਰੀ ਚੱਲਿਓ। ਪਹਿਲਾਂ ਇੱਕ ਮਹੀਨੇ ਤੋਂ ਪਹਿਲਾਂ ਮੈਂ ਕਿਸੇ ਨੂੰ ਕੁਝ ਨਹੀਂ ਦੱਸਣਾ, ਪਰ ਉਦੋਂ ਪਹਿਲਾਂ ਇਹਨਾਂ ਦੇ ਪੰਜ ਸੱਤ ਬੰਦੇ ਜੁੱਤੀਆਂ ਪੈਣਗੀਆਂ। ਹੋ ਸਕਦਾ ਈਡੀ ਰੇਡ ਮਾਰੇ, ਇਹ ਦੋ ਚਾਰ ਜੇਲ੍ਹ 'ਚ ਵਗ ਜਾਣ। ਤੇ ਮੈਂ ਦੱਸੂ ਮਹੀਨੇ ਬਾਅਦ ਵੀ ਸੱਪ ਕਿਹੜਾ ਕੱਢਿਆ, ਫਿਰ ਤੁਸੀਂ ਯਕੀਨ ਵੀ ਕਰੋਗੇ ਵੀ ਹਾਂ, ਵਾਕਈ ਬੂਟਾ ਸਿੰਘ ਨੇ ਸਹੀ ਗੱਲ ਕਹੀ ਸੀ ਵੀ ਇਹ ਦਲਾਲ ਨੇ, ਇਹ ਪੈਸੇ ਇਕੱਠੇ ਕਰਦੇ ਨੇ, ਜਿਹੜੀ ਪਾਰਟੀ ਵੱਲ ਪਤਾ ਲੱਗ ਜੇ ਵੀ ਇਧਰੋਂ ਵੱਧ ਮਿਲਣਗੇ, ਉਧਰ ਚੱਕ ਕੇ ਗੱਡੀ ਤੁਰ ਪੈਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।